ਇਹਨੂੰ ਲੱਗਿਆ ਉਹ ਸਵਾਦ। ਇਹ ਮੈਨੂੰ ਕਹਿੰਦਾ ਚੰਗਾ ਐਂਡ ਤੇ ਇੱਕ ਬੁਰਕੀ ਛੱਡ ਦੀ। ਮੈਂ ਕਿਹਾ ਚੰਗਾ। ਇਹ ਭਾਗੇ ਬਾਹਰ ਕੋਈ ਭਾਈ ਆ ਗਿਆ ਮਿਸਤਰੀ, ਮੈਂ ਖਾ ਗਈ। ਫਿਰ ਕਹਿੰਦਾ ਮੈਂ ਬਾਹਰੋਂ ਆਇਆ ਵੀ ਮੇਰੇ ਵਾਸਤੇ ਬਰਗਰ ਲਈ ਬੈਠੀ ਹੋਊਗੀ ਜਾਂ ਮੈਂ ਜਦੋਂ ਮੈਂ ਆਈ ਉਹ ਕਹਿੰਦਾ
ਜੇ ਹਨਾ ਜੇ ਹਨਾ ਸੱਚੀ ਵਿੱਚ ਆਏ ਹੋ ਜੇ ਵੀ ਆਪਾਂ ਬਣਾਈ ਤੇ ਜਾਂਦੇ ਹੋਏ ਵੀਡੀਓ ਤੇ ਹਾਂ ਇਹ ਗੱਲ ਸਟੋਰੀ ਸ਼ੁਰੂ ਕਰ ਲਈਏ, ਫਿਰ ਮੈਂ ਚੱਲ ਆਹ ਕਹੀ ਜਾਂਦੇ ਬਰਗਰ ਬਰਗਰ।
ਅੱਛਾ, ਠੀਕ ਆ।
ਉਹਦੇ ਮਾਮੇ ਨੇ ਮੰਗਾਇਆ ਦੇਖੀ ਸਾਰੇ ਤੇ ਬੈਠਾ।
ਅੱਛਾ ਕਰ ਵਾਲਾ
ਮਾਮਾ ਕਹਿੰਦਾ ਨਾ ਮੇਰਾ ਬਰਗਰ ਖਾਣ ਨੂੰ ਜੀ, ਮੈਂ ਤਾਂ ਕਿਹਾ ਕਿ ਜਵਾਕ ਵਾਸਤੇ ਖਾਣਾ, ਜੇ ਪਹਿਲਾਂ ਹੁੰਦਾ ਬੰਦਾ ਚੱਕ ਕੇ ਖਾ ਲੈਂਦਾ। ਮਾਮਾ ਕਹਿੰਦਾ ਮੇਰਾ ਤਾਂ ਜੀ ਨਾ ਕਰਦਾ ਸੀ ਮੈਂ ਬਰਗਰ ਖਾਵਾਂ। ਮੈਂ ਕਿਹਾ, ਮਾਮਾ ਦੂਜਿਆਂ ਦੇ ਵੀ ਜੀ ਹੈਗੇ ਆ। ਮੈਂ ਲਾਲਾ ਡੇਗਦਾ, ਕਹਿੰਦਾ ਕੋਲੇ ਖਾਂਦਾ ਹੋਵੇ ਕੋਈ ਫਿਰ।
ਨਾ, ਜੇ ਇੱਕ ਜਣਾ ਨਾ ਲੈ ਜੇ ਫਿਰ ਉਹ ਚੀਜ਼ ਨੂੰ ਜੀ ਵੀ ਕਰਨ ਲੱਗ ਜਾਂਦਾ।
ਹੋਰ
ਦੇਖ ਲਓ ਭਾਈ, ਇਹ ਹੈਗੀਆਂ ਹਨਾ ਕੀ ਅਗਲਾ ਕਹਿੰਦਾ ਜਨਾਨੀਆਂ ਕੋਲੇ ਗੱਲਾਂ ਹੁੰਦੀਆਂ। ਲੈ ਬਰਗਰ ਦੀ ਗੱਲ ਨਹੀਂ ਕਿੱਥੇ ਲੈ ਗਈਆਂ, ਦੇਖ ਲਓ ਹਨਾ। ਹੁਣ ਹੁਣ ਗਗਨ ਬੋਲੂਗੀ।
ਬਰਗਰ ਦੀ ਪਤੀੜ ਪਾਤੀ।
ਨਹੀਂ ਬੋਲਦੀ ਬਰਗਰ ਬਾਰੇ ਮੈਂ ਕੁਛ ਵੀ। ਚਲੋ।
ਤੂੰ ਕਿਸੇ ਬਾਰੇ ਨਹੀਂ ਬੋਲਣਾ।
ਮੈਂ ਕਿਸੇ ਬਾਰੇ ਵੀ ਨਹੀਂ ਬੋਲਣਾ, ਮੈਂ ਚੁੱਪ ਰਹਿਣਾ ਬਸ।
ਇਹ ਤਾਂ ਇਹ ਤਾਂ ਇਹ ਤਾਂ ਵਿਚਾਰੇ ਸਾਇਲੈਂਟ ਜਨਾਨੀ ਆ।
ਮੈਨੂੰ ਪਤਾ ਹੀ ਨਹੀਂ ਭੂਆ ਕਿੱਥੇ ਗਈ। ਹੋਰ
ਆ ਲੋ।
ਚਲੋ।
ਜਨਾਨੀ ਵੀ ਸਾਇਲੈਂਟ ਹੋ ਸਕਦੀ ਹੈ ਕਿਤੇ?
ਹੋ ਸਕਦੀ ਆ।
ਆ ਦੇ।
ਕੰਮੋ ਤੂੰ ਉਹਦੇ ਸੀਗੀ ਜਿੱਤੇ ਬਠਿੰਡੇ ਸ਼ੂਟ ਕਰਦੇ ਸੀ, ਉਹਨਾਂ ਦੀ ਜਿਹੜੀ ਉਹ ਗੁੰਗੀ ਜੀ।
ਉਹ ਕਹਿੰਦੀ ਸੱਚ, ਉਹ ਉਹਨੂੰ ਪਤਾ ਲੱਗ ਗਿਆ ਉਹਦੇ ਘਰ ਦੇ ਨੇ ਤਾਂ ਸਾਨੂੰ ਐਂ ਕਿਹਾ, ਕਹਿੰਦਾ ਭਾਈ ਵੀ ਤੁਸੀਂ ਵੀਡੀਓ ਕਰ ਲੈਣਾ ਗੋਹਾ ਚਕਾ ਦਿਆ ਕਰੋ।
ਗੁੰਗੀਆਂ ਵੀ ਨਹੀਂ ਸਾਇਲੈਂਟ ਰਹਿੰਦੀਆਂ। ਇਹਦਾ ਫੋਨ ਫੋਨ ਕਰਦਾ ਹੈ।
ਆ ਗਈ ਅੰਦਰੋਂ।
ਇਹਨੂੰ ਸਾਇਲੈਂਟ ਕਰ ਕਮੋ।
ਅਸੀਂ ਤਾਂ ਕੀ ਕਹਿੰਦਾ ਐਂ ਕਹਿੰਦੀ ਆ ਵੀ ਇਹ ਆਪਦੇ ਭਰਾ ਦੇ ਘਰੇ ਵਗ ਗਿਆ, ਮੈਂ ਕੋਠੋਂ ਤੋਂ ਦੀ ਦੇਖ ਲਿਆ, ਮੈਂ ਇਹਦਾ ਗੋਹਾ ਕਿਉਂ ਚੱਕਾਂ, ਇਹਨੇ ਆਪਦੇ ਭਰਾ ਨਾਲ ਵਰਤਣਾਗਾ, ਆਪੇ ਚੱਕ ਲੈ ਗੋਹਾ।
ਕੱਢ ਲੋ ਸੀਨ ਭੈਣ ਦੇ ਵੀਰੋ।
ਗੁੰਗੀ ਹੈ ਜਿਹਦੇ ਘਰ ਰਹਿ ਲੈਂਦੇ ਆ।
ਮੈਨੂੰ ਆਏ ਜਿਵੇਂ ਮਾੜੇ ਜੇ
ਮੈਂ ਕੀ ਕਹਿੰਦੀ ਆ, ਕਹਿੰਦਾ ਮੇਰੇ ਪੈਰ ਨਾਲ ਨਹੀਂ ਸਾਂਭਦੀ, ਸਿਆਪਾ ਤੁਹਾਡਾ ਮੈਂ ਨਹੀਂ ਕਰਦੀ।
ਉਹਦੇ ਘਰ ਵਾਲਾ ਲੱਗਦੀ ਹੋਣੀ ਉਹ।
ਮੈਂ ਕਹਿੰਦੀ ਪਾਗਲ।
ਚੱਲ ਆਏ ਤਾਂ ਠੀਕ ਆ, ਉਹ ਕਿਸੇ ਨੂੰ ਚੀਕ ਤਾਂ ਨਹੀਂ ਸੁਣਦੀ ਹੋਣੀ ਹੁਣ।
ਆਹੋ, ਜੇ ਊਂ ਤਾਂ ਬੱਸ ਲੰਘ ਜੇ ਫਿਰ ਇੱਧਰ ਦੀ ਵਗ ਜੇ ਹਨਾ।
ਉਹਨੂੰ ਸੁਣਦਾ ਵੀ ਨਹੀਂ, ਉਹਨੂੰ
ਹੂੰ, ਚੁਗਲੀ ਬਹੁਤ ਬੜੀ ਕਰਦੀ ਆ ਉਹ।
ਐ ਸੋਚੀ ਜਾਂਦੀ ਸੀ ਮੈਂ।
ਸੁਣਦਾ ਵੀ ਨਹੀਂ। ਮੈਨੂੰ ਕਹਿੰਦੀ,
ਨਾ।
ਨਾ ਸੁਣਦਾ ਤਾਂ ਹੈਗਾ।
ਮੈਨੂੰ ਕਹਿੰਦੀ ਜੇ ਤੂੰ ਵਿਆਹੀ ਹੋਈ ਆ ਸੁਰਖੀ ਬਿੰਦੀ ਨਹੀਂ ਲਾਉਂਦੀ ਕਹਿੰਦੀ।
ਬਾਈ ਕੱਲੀ ਲੱਗਾ ਪਈਆਂ ਇਹ।
ਚਲੋ ਚੱਲ।
ਚਲੋ ਪਾਸੇ ਹੋ ਜਾ।
ਚਲੋ ਬਈ, ਸੀਨ ਕੱਢੋ।
ਚੱਲ ਆ ਜਾ ਬਈ।
ਬਾਈ ਸਣੀ ਪਾਸੇ।
ਸਾਰੇ ਹੀ ਪਤਾ ਗਾ, ਪ੍ਰਾਹੁਣਾ ਤਾਂ ਨਹੀਂ ਚਾਹੇ ਕਿਸੇ ਗੱਲ ਦਾ ਗੁੱਸਾ ਕਰਦੇ, ਫੇਰ ਵੀ ਤੂੰ ਦੱਸ ਵੀ ਮੈਂ ਕੀ ਕਰ ਸਕਦਾ। ਮੈਂ ਤਾਂ ਇਹ ਕਹਿਣੀ ਆ, ਪਹਿਲਾਂ ਤਾਂ ਮੈਨੂੰ ਕਹਿੰਦੇ ਸੀ ਵੀ ਅਸੀਂ ਜਾਵਾਂਗੇ, ਉਹ ਤਾਂ ਉਹ ਫਿਰਦੇ ਨੇ ਘਰੇ, ਜੇ ਮੈਂ ਵਾਰੀ-ਵਾਰੀ ਗੱਲ ਛੇੜਦੀ ਆ ਪੈਂਦਾ ਕਲੇਸ਼ ਵੀ ਤੂੰ ਇੱਕ ਮਿੰਟ ਵੀ ਤੂੰ ਵਗ ਜਾ।
ਅਮਨ, ਅਮਨ।
ਵੀ ਮੈਂ ਤਾਂ ਇਹ ਕਹਿੰਦੀ ਆ ਵੀ ਸਵੇਰੇ ਭੱਜ ਕੇ ਜਾ ਆਇਆ, ਕੁੜੀ ਕੋਲੇ ਮਾੜਾ ਜਿਹਾ ਗੇੜਾ ਮਾਰਿਆ ਹੈ, ਵੀ ਕੁੜੀ ਕੋਲੇ ਜਾ ਕੇ ਗੇੜਾ ਮਾਰਿਆ ਤੂੰ, ਇਹ ਗੱਲ ਕਰ ਲੋ।
ਅੱਛਾ, ਸੀਨ ਦੱਸ।
ਕਹਿ ਕੋਈ ਗੱਲ ਨਹੀਂ, ਮੈਂ ਤਾਂ ਜਾ ਆਊਂ ਸਵੇਰੇ।
ਮੈਂ ਤਾਂ ਜਦੋਂ ਮਰਜ਼ੀ ਜਾਇਆ।
ਮੈਂ ਤਾਂ ਜੇ ਤਾਂ ਤੁਸੀਂ ਲ- ਬਾ- ਜਾ ਵੀ ਆਏ, ਮੈਂ ਤਾਂ ਫੇਰ ਵੀ ਜਾ ਕੇ ਆਊਂ।
ਤੁਸੀਂ ਨਾ ਵੀ ਗਏ ਫਿਰ ਵੀ ਜਾਊਂਗਾ।
ਹਾਂ, ਜੇ ਤੁਸੀਂ ਜਾ।